ਗੜਦੀਵਾਲਾ ਨਜ਼ਦੀਕ ਪੈਂਦੇ ਪਿੰਡ ਕਾਲਰਾ ਵਿਖੇ ਲਗਭਗ ਅੱਠ ਲੱਖ ਦੀ ਲਾਗਤ ਨਾਲ ਲਗਾਏ ਜਾ ਰਹੇ ਪੀਣ ਵਾਲੇ ਪਾਣੀ ਦੇ ਟਿਊਬਵੈੱਲ ਦਾ ਉਦਘਾਟਨ ਹਲਕਾ ਉੜਮੁੜ ਟਾਂਡਾ ਦੇ ਵਿਧਾਇਕ ਜਸਵੀਰ ਸਿੰਘ ਰਾਜਾ ਗਿੱਲ ਵੱਲੋਂ ਕੀਤਾ ਗਿਆ। ਇਸ ਮੌਕੇ ਵਿਧਾਇਕ ਜਸਵੀਰ ਸਿੰਘ ਰਾਜਾ ਨੇ ਕਿਹਾ ਕਿ ਪਿੰਡ ਕਾਲਰਾ ਵਾਸੀਆਂ ਵੱਲੋਂ ਲੰਬੇ ਸਮੇਂ ਤੋਂ ਮੰਗ ਕੀਤੀ ਜਾ ਰਹੀ ਸੀ, ਜਿਸ ਨੂੰ ਦੇਖਦੇ ਹੋਏ ਅੱਜ ਪੀਣ ਵਾਲੇ ਪਾਣੀ ਦੇ ਟਿਊਬਵੈੱਲ ਦਾ ਉਦਘਾਟਨ ਕੀਤਾ ਗਿਆ ਹੈ। ਜਿਮਨੀ ਚੋਣਾਂ 'ਚ ਜਲੰਧਰ 'ਚ ਵੱਡੇ ਮਾਰਜਨ ਤੇ ਹੋਈ ਜਿੱਤ ਸੰਬੰਧੀ ਵਿਧਾਇਕ ਜਸਵੀਰ ਸਿੰਘ ਰਾਜਾ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਹੋਏ ਕੰਮਾਂ ਨੂੰ ਦੇਖਦੇ ਹੋਏ ਇੰਨੇ ਵੱਡੇ ਮਾਰਜਨ ਨਾਲ ਜਿੱਤ ਪ੍ਰਾਪਤ ਹੋਈ ਹੈ। ਉਹਨਾਂ ਕਿਹਾ ਕਿ ਮੁੱਖ ਮੰਤਰੀ ਅਤੇ ਉਹਨਾਂ ਦੇ ਪਰਿਵਾਰ ਦਾ ਇਸ ਵਿੱਚ ਵਿਸ਼ੇਸ਼ ਯੋਗਦਾਨ ਰਿਹਾ ਹੈ। ਉਹਨਾਂ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਲੋਕਾਂ ਦੀਆਂ ਲੋੜਾਂ ਨੂੰ ਦੇਖਦੇ ਹੋਏ ਲੋਕਾਂ ਦੇ ਪਿੰਡਾਂ ਵਿੱਚ ਉਹਨਾਂ ਦੇ ਕਹਿਣ ਦੇ ਅਨੁਸਾਰ ਕੰਮ ਕਰਾਏ ਜਾਣਗੇ। ਜੁੜੇ ਰਹੋ ਸਾਡੇ ਨਾਲ, ਸਬਸਕ੍ਰਾਈਬ ਕਰੋ Aapna Punjab 24।
ਅੱਜ ਕਾਲਰਾ ਵਿਖੇ ਵਾਟਰ ਸਪਲਾਈ ਦਾ ਜਿਹੜਾ ਪਾਣੀ ਦਾ ਉਦਘਾਟਨ ਕੀਤਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਇਹ ਪਿੰਡ ਕਾਲਰਾਂ ਦੇ ਨਗਰ ਨਿਵਾਸੀਆਂ ਦੀ ਬੜੇ ਚਿਰ ਤੋਂ ਬੇਨਤੀ ਦੀ ਸੀਗੀ ਕਿ ਪਾਣੀ ਦਾ ਜਿਹੜਾ ਬੋਰ ਹੈ ਸਾਡੇ ਪਿੰਡ ਚਾਹੀਦਾ, ਕਿਉਂਕਿ ਇਹਨਾਂ ਨੂੰ ਪਾਣੀ ਦੂਰੋਂ ਆਉਂਦਾ ਸੀਗਾ, ਸਪਲਾਈ ਕਈ ਵਾਰੀ ਲੀਕਿੰਗ ਹੋ ਜਾਂਦੀ ਸੀ, ਰਸਤੇ 'ਚ ਗੰਦਾ ਪਾਣੀ ਆਉਂਦਾ ਸੀ। ਤਾਂ ਉਹਨਾਂ ਦੀ ਮੁੱਖ ਮੰਗ ਨੂੰ ਦੇਖਦੇ ਹੋਏ ਅਸੀਂ ਰਲ ਮਿਲ ਕੇ ਸਾਰਿਆਂ ਨੇ ਇਹ ਤੇ ਜਿਹੜਾ ਸਪਲਾਈ ਦਾ ਵਾਟਰ ਸਪਲਾਈ ਟਿਊਬਵੈੱਲ ਜਿਹੜਾ ਇੱਥੇ ਲਗਾਇਆ, ਅੱਜ ਉਹਦਾ ਉਦਘਾਟਨ ਸੀਗਾ। ਤਾਂ ਮੈਂ ਪੂਰੀ ਪੰਚਾਇਤ ਦਾ ਔਰ ਪਿੰਡ ਵਾਸੀਆਂ ਦਾ ਧੰਨਵਾਦ ਕਰਦਾ, ਇਹਨੇ ਬੜਾ ਸਹਿਯੋਗ ਦਿੱਤਾ ਹੈ। ਪਰਮਾਤਮਾ ਕਿਰਪਾ ਕਰੇ ਇੱਦਾਂ ਹੀ ਅਸੀਂ ਉੱਦਮ ਨਾਲ ਲੋਕਾਂ ਦੀ ਭਾਵਨਾ ਤੇ ਖਰੇ ਉਤਰ ਸਕੀਏ।
ਸਰ, ਜੋ ਬੀਤੇ ਦਿਨ ਹੀ ਜਿਮਨੀ ਚੋਣ ਹੋਈ ਜਲੰਧਰ, ਉਹਦੇ ਵਿੱਚ ਬਹੁਤ ਵੱਡੇ ਮਾਰਜਨ ਨਾਲ ਆਮ ਆਦਮੀ ਪਾਰਟੀ ਜੇਤੂ ਹੋਈ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਉਹ ਤਾਂ ਦੇਖੋ ਜੀ, ਜਿਹੜੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਆ, ਉਹਨਾਂ ਦੇ ਕੰਮਾਂ ਤੇ ਉਹਨਾਂ ਦੇ ਉਤਸ਼ਾਹ ਨੂੰ ਦੇਖਦੇ ਹੋਏ ਇਹ ਸਾਰੀ ਜਿਹੜੀ ਆ ਵੋਟ ਵੀ ਵਧੀ ਆ ਉੱਥੋਂ, ਕਿਉਂਕਿ ਅਸੀਂ ਤਾਂ ਦੇਖਦੇ ਹੁੰਦੇ ਸੀ ਕਿ ਚੋਣਾਂ ਵੇਲੇ ਮੁੱਖ ਮੰਤਰੀ ਕਿਤੇ ਜ਼ਿਲ੍ਹੇ 'ਚ ਆਉਂਦੇ ਹੁੰਦੇ ਸੀ ਜਾਂ ਹਲਕੇ ਵਾਈਜ਼ ਆਉਂਦੇ ਸੀ, ਪਰ ਉਹਨਾਂ ਦੀ ਮਿਸਿਜ ਨੇ, ਉਹਨਾਂ ਨੇ, ਉਹਨਾਂ ਦੀ ਮਾਤਾ ਨੇ, ਉਹਨਾਂ ਦੀ ਭੈਣ ਨੇ ਔਰ ਛੋਟਾ ਜਿਹਾ ਬੱਚੇ ਨੂੰ ਉਹਨਾਂ ਦੀ ਵਾਈਫ ਨੇ ਛੱਡ ਕੇ ਗਲੀ ਗਲੀ ਜਾ ਕੇ ਲੋਕਾਂ 'ਚ ਮਿਲਾਪ ਕੀਤਾ, ਪ੍ਰਚਾਰ ਕੀਤਾ ਆ। ਤਾਂ ਦੁਆਬੇ ਵਾਲਿਆਂ ਲਈ ਬਹੁਤ ਵੱਡੀ ਹੈ ਕਿ ਉਹਨੇ ਆਪਣਾ ਰੈਜ਼ੀਡੈਂਸ ਵੀ ਜਿਹੜਾ ਆ ਇੱਥੇ ਜਲੰਧਰ ਅ, ਰੱਖ ਲਿਆ। ਹਫ਼ਤੇ 'ਚ ਇੱਕ ਦੋ ਦਿਨ ਜ਼ਰੂਰ ਇੱਥੇ ਦੁਆਬੇ ਦੇ ਵਿੱਚ ਆਇਆ ਕਰਨਗੇ, ਲੋਕਾਂ ਦੀਆਂ ਸਮੱਸਿਆ ਸੁਣਨਾ ਕਰਨਗੇ।
ਆਉਣ ਵਾਲੇ ਸਮੇਂ ਵਿੱਚ ਸਰ ਕੋਈ ਐਕਟੀਵਿਟੀ ਵਧੇਗੀ?
ਵਧੇਗੀ ਜੀ, ਵਧੇਗੀ। ਜਿਹੜੀ ਵੀ ਲੋਕਾਂ ਦੀ ਤਮੰਨਾ ਆ, ਜਿਹੜੀ ਵੀ ਲੋਕਾਂ ਦੀ ਭਾਵਨਾ ਆ, ਉਹਨੂੰ ਦੇਖਦੇ ਹੋਏ ਅਸੀਂ ਹਰ ਪਿੰਡ 'ਚ, ਹਰ ਗਲੀ 'ਚ ਉਹਨਾਂ ਦੇ ਮੁਤਾਬਕ ਕੰਮ ਕਰਾਂਗੇ।